ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਸ਼ੈਫ ਗੁਰਪ੍ਰੀਤ ਸਰਾਂ। ਅੱਜ ਲੈ ਕੇ ਆਇਆ ਮੈਂ ਤੁਹਾਡੇ ਲਈ ਨਿੰਬੂ ਦੇ ਅਚਾਰ ਦੀ ਰੈਸਪੀ। ਪੰਜਾਬ ਦੇ ਪੁਰਾਣੇ ਤਰੀਕੇ ਦੇ ਨਾਲ ਅਚਾਰ ਆ ਜਿਹੜਾ ਤੁਹਾਨੂੰ ਅੱਜ ਬਣਾਉਣਾ ਸਿਖਾਵਾਂਗੇ। ਬਿਨਾਂ ਤੇਲ ਤੋਂ ਅਚਾਰ ਜਿਹੜਾ ਤੁਸੀਂ ਨਿੰਬੂ ਦਾ ਕਿਵੇਂ ਪਾ ਸਕਦੇ ਹੋ, ਜਿਹੜਾ ਕਿ ਤੁਹਾਡਾ ਅਚਾਰ ਕਦੇ ਵੀ ਖਰਾਬ ਨਾ ਹੋਵੇ। ਨਿੰਬੂ ਦਾ ਅਚਾਰ ਬਣਾਉਣ ਦੇ ਲਈ ਜੀ ਆਪਾਂ ਲਏ 1 ਕਿਲੋ ਨਿੰਬੂ। ਇਸ ਤੋਂ ਇਲਾਵਾ ਆਪਾਂ ਲਈਏ ਜੀ 4 ਚਮਚ ਸੌਂਫ, 1 ਚਮਚ ਲਈ ਆਪਾਂ ਅਜਵਾਇਣ, 1 ਚਮਚ ਲਈਏ ਜੀ ਆਪਾਂ ਕਲੌਂਜੀ, ਅੱਧਾ ਚਮਚ ਲਿਆ ਆਪਾਂ ਕਾਲੀ ਮਿਰਚ ਪਾਊਡਰ ਦਾ, 6 ਚਮਚ ਲਿਆ ਨਮਕ, 1 ਚਮਚ ਲਿਆ ਆਪਾਂ ਹਲਦੀ ਪਾਊਡਰ, 1 ਚਮਚ ਲਿਆ ਜੀ ਆਪਾਂ ਕਸ਼ਮੀਰੀ ਰੈੱਡ chilli ਪਾਊਡਰ। ਤੇ ਲਓ ਜੀ, ਫਿਰ ਕਰਦੇ ਹਾਂ ਆਪਾਂ ਰੈਸਪੀ ਨੂੰ ਸ਼ੁਰੂ। ਤਾਂ ਲਓ ਜੀ, ਬਰਤਨ ਦੇ ਵਿੱਚ ਆਪਾਂ ਪਾਣੀ ਗਰਮ ਕਰ ਲਿਆ। ਪਾਣੀ ਨੂੰ ਜਿਹੜਾ ਤੁਸੀਂ ਹਿਸਾਬ ਜਿਹੇ ਦਾ ਗਰਮ ਕਰਨਾ, ਬਾਹਲਾ ਗਰਮ ਨਹੀਂ ਕਰਨਾ। ਤਾਂ ਨਾਲ ਪਾ ਲਾਂਗੇ ਆਪਾਂ ਇਹਦੇ ਵਿੱਚ 1 ਚਮਚ ਨਮਕ ਦਾ। ਤਾਂ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਹਿਲਾ ਦਾਂਗੇ। ਨਿੰਬੂਆਂ ਦੇ ਉੱਪਰ ਜਿੰਨੀ ਵੀ ਕੋਈ ਮਿੱਟੀ ਆ ਤਾਂ ਚੰਗੀ ਤਰ੍ਹਾਂ ਲਹਿ ਜੇ। ਨਿੰਬੂ ਆ ਜਿਹੜੇ ਆਪਣੇ ਗਰਮ ਪਾਣੀ ਤੇ ਨਮਕ ਦੇ ਨਾਲ ਚੰਗੀ ਤਰ੍ਹਾਂ ਸਾਫ਼ ਹੋ ਜਾਣਗੇ। ਤਾਂ ਹੁਣ ਆਪਾਂ ਇਹਨਾਂ ਨੂੰ ਇਸੇ ਤਰ੍ਹਾਂ ਪਾਣੀ ਦੇ ਵਿੱਚ 5 ਮਿੰਟ ਪਏ ਰਹਿਣ ਦਾਂਗੇ। ਲਓ ਜੀ, ਨਿੰਬੂਆਂ ਨੂੰ ਪਾਣੀ ਦੇ ਵਿੱਚ ਪਿਆ 5 ਮਿੰਟ ਹੋ ਚੁੱਕੇ ਆ। ਤਾਂ ਹੁਣ ਆਪਾਂ ਪਾਣੀ ਕਰ ਲਾਂਗੇ ਡਰੇਨ। ਪਾਣੀ ਆ ਜਿਹੜਾ ਆਪਾਂ ਨਿੰਬੂਆਂ ਦਾ ਡਰੇਨ ਕਰਤਾ। ਤਾਂ ਇਸ ਤਰ੍ਹਾਂ ਤੁਸੀਂ ਕੋਈ ਕਾਟਨ ਵਾਲਾ ਕੱਪੜਾ ਲੈਣਾ ਜਿਹੜਾ ਕਿ ਪਾਣੀ ਨੂੰ ਖਿੱਚੇ। ਤਾਂ ਨਿੰਬੂਆਂ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰਨਾ ਇਸ ਤਰ੍ਹਾਂ ਮਸਲ ਕੇ ਕੱਪੜੇ ਦੇ ਨਾਲ। ਜੋ ਵੀ ਇਹਦੇ ਉੱਪਰ ਰੇਤ ਲੱਗੀ ਹੋਵੇ ਤਾਂ ਚੰਗੀ ਤਰ੍ਹਾਂ ਜਿਹੜੇ ਆਪਣੇ ਨਿੰਬੂ ਆ ਸਾਫ਼ ਹੋ ਜਾਣ ਤੇ ਪਾਣੀ ਵੀ ਆ ਜਿਹੜਾ ਆਪਣਾ ਖੁਸ਼ਕ ਹੋ ਜੇ। ਤਾਂ ਇਸ ਤਰ੍ਹਾਂ ਨਿੰਬੂ ਆ ਜਿਹੜੇ ਤੁਸੀਂ ਸਾਫ਼ ਕਰਨੇ ਆ। ਤਾਂ ਇਸੇ ਤਰ੍ਹਾਂ ਆਪਾਂ ਜਿਹੜੇ ਸਾਰੇ ਨਿੰਬੂ ਆ ਕੱਪੜੇ ਦੇ ਨਾਲ ਸਾਫ਼ ਕਰ ਲਾਂਗੇ ਚੰਗੀ ਤਰ੍ਹਾਂ। ਤਾਂ ਪਾਣੀ ਆ ਜਿਹੜਾ ਤੁਸੀਂ ਇਹਨਾਂ ਦਾ ਚੰਗੀ ਤਰ੍ਹਾਂ ਸੁਕਾ ਲੈਣਾ। ਨਿੰਬੂਆਂ ਨੂੰ ਕੱਢਦੇ ਟਾਈਮ ਤੁਸੀਂ ਕਾਹਲ ਨਹੀਂ ਕਰਨੀ ਗੀ, ਚੰਗੀ ਤਰ੍ਹਾਂ ਸਾਫ਼ ਕਰਨੇ ਆ। ਤਾਂ ਲਓ ਜੀ, ਨਿੰਬੂ ਆ ਜਿਹੜੇ ਆਪਾਂ ਸਾਰੇ ਸਾਫ਼ ਕਰ ਲਏ ਆ ਤੇ ਪਾਣੀ ਵੀ ਆ ਜਿਹੜਾ ਆਪਾਂ ਇਹਨਾਂ ਦਾ ਚੰਗੀ ਤਰ੍ਹਾਂ ਸੁਕਾ ਦਿੱਤਾ ਹੋਇਆ। ਤਾਂ ਹੁਣ ਕਰਾਂਗੇ ਆਪਾਂ ਇਹਨਾਂ ਦੀ ਕਟਿੰਗ। ਲਓ ਜੀ, ਹੁਣ ਕਰਦੇ ਆਪਾਂ ਨਿੰਬੂਆਂ ਦੀ ਕਟਿੰਗ। ਤਾਂ ਇਸ ਤਰ੍ਹਾਂ ਜਿਹੜਾ ਤਾਂ ਹੈਗਾ ਵੱਡੇ ਸਾਈਜ਼ ਦਾ ਨਿੰਬੂ, ਤਾਂ ਉਹਦੇ ਤਾਂ ਤੁਸੀਂ ਬਣਾ ਲੈਣੇ ਆ ਜੀ 4 ਪੀਸ। ਤਾਂ ਇਸ ਤਰ੍ਹਾਂ ਤੁਸੀਂ ਕੱਟੀ ਆਉਣੇ ਆ। ਤਾਂ ਜਿਹੜੇ ਹੈਗੇ ਆ ਇਸ ਤਰ੍ਹਾਂ ਛੋਟੇ ਨਿੰਬੂ, ਤਾਂ ਉਹਨਾਂ ਦੇ ਤੁਸੀਂ 2 ਪੀਸ ਬਣਾ ਲੈਣੇ ਆ, ਤਾਂ ਵੱਡਿਆਂ ਦੇ 4 ਪੀਸ ਬਣਾਈ ਆਉਣੇ ਆ। ਤਾਂ ਨਿੰਬੂ ਆ ਜਿਹੜੇ ਤੁਹਾਡੇ ਪੂਰੇ ਰਸ ਨਾਲ ਭਰੇ ਹੋਣੇ ਚਾਹੀਦੇ ਆ, ਜਿੱਦਾਂ ਕਿ ਆਪਣੇ ਨਿੰਬੂ ਆ ਤੁਸੀਂ ਦੇਖ ਸਕਦੇ ਹੋ ਕਿੰਨਾ ਜਿਹੜਾ ਇਹਨਾਂ ਦੇ ਵਿੱਚ ਰਸ ਆ। ਜਿੰਨਾ ਆਪਣੇ ਨਿੰਬੂਆਂ ਦੇ ਵਿੱਚ ਰਸ ਹੋਊਗਾ, ਓਨਾ ਹੀ ਜ਼ਿਆਦਾ ਵਧੀਆ ਜਿਹੜਾ ਆਪਣਾ ਅਚਾਰ ਬਣੂਗਾ ਤੇ ਅਚਾਰ ਆ ਜਿਹੜਾ ਤੁਹਾਡਾ ਕਦੇ ਵੀ ਖਰਾਬ ਨਹੀਂ ਹੋਊਗਾ, ਜੇਕਰ ਤੁਸੀਂ ਮੇਰੀ ਇਸ ਰੈਸਪੀ ਦੇ ਤਰੀਕੇ ਦੇ ਨਾਲ ਪਾਓਗੇ। ਤਾਂ ਹੁਣ ਆਪਾਂ ਸਾਰੇ ਨਿੰਬੂ ਆ ਜਿਹੜੇ ਕੱਟ ਲਾਂਗੇ। ਤਾਂ ਲਓ ਜੀ, ਨਿੰਬੂਆਂ ਦੀ ਜਿਹੜੀ ਆਪਣੀ ਕਟਿੰਗ ਹੋ ਚੁੱਕੀ ਹੈ ਸਾਰਿਆਂ ਦੀ, ਤੇ ਨਿੰਬੂ ਆ ਜਿਹੜੇ ਆਪਾਂ ਇੱਕ ਖੁੱਲੇ ਬਰਤਨ ਦੇ ਵਿੱਚ ਪਾ ਲਏ ਆ। ਤਾਂ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਨਮਕ। ਨਮਕ ਆ ਜਿਹੜਾ ਆਪਾਂ 6 ਚਮਚ ਲਿਆ। ਨਮਕ ਆ ਜਿਹੜਾ ਤੁਸੀਂ ਥੋੜਾ ਜਿਹਾ ਜ਼ਿਆਦਾ ਰੱਖਣਾ ਅਚਾਰ ਦੇ ਵਿੱਚ। ਨਮਕ ਆ ਜਿਹੜਾ ਆਪਣੇ ਅਚਾਰ ਨੂੰ ਖਰਾਬ ਨਹੀਂ ਹੋਣ ਦਿੰਦਾ। ਤਾਂ ਨਮਕ ਆ ਜਿਹੜਾ ਆਪਾਂ ਪਾ ਲਾਂਗੇ।
ਤੇ ਹੁਣ ਪਾਵਾਂਗੇ ਆਪਾਂ 1 ਚਮਚ ਹਲਦੀ ਪਾਊਡਰ ਦਾ। ਹਲਦੀ ਪਾਊਡਰ ਹੈ ਜਿਹੜਾ ਤੁਸੀਂ ਜੇ ਪਾਉਣਾ ਤਾਂ ਪਾ ਸਕਦੇ ਹੋ, ਜੇਕਰ ਨਹੀਂ ਪਾਉਣਾ ਤਾਂ ਉਹ ਤੁਹਾਡੀ ਮਰਜ਼ੀ ਹੈ। ਹਲਦੀ ਪਾਊਡਰ ਹੈ ਜਿਹੜਾ ਆਪਣੇ ਨਿੰਬੂ ਨੂੰ ਗਲਣ ਦੇ ਵਿੱਚ ਮਦਦ ਕਰਦਾ। ਤਾਂ ਹੁਣ ਆਪਾਂ ਨਮਕ ਤੇ ਹਲਦੀ ਪਾਊਡਰ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ, ਸਾਰੇ ਨਿੰਬੂਆਂ ਨੂੰ ਜਿਹੜਾ ਆਪਣਾ ਨਮਕ ਤੇ ਹਲਦੀ ਪਾਊਡਰ ਲੱਗ ਜੇ। ਤਾਂ ਇਸੇ ਕਰਕੇ ਆਪਾਂ ਇੱਕ ਖੁੱਲ੍ਹਾ ਬਰਤਨ ਲਿਆ ਵੀ ਚੰਗੀ ਤਰ੍ਹਾਂ ਆਪਾਂ ਇਹਨੂੰ ਰਲਾ ਸਕੀਏ। ਨਮਕ ਲੱਗਣ ਦੇ ਨਾਲ ਨਿੰਬੂ ਆ ਜਿਹੜੇ ਆਪਣੇ ਪਾਣੀ ਛੱਡਣਗੇ। ਤਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰਨਾ ਤੁਸੀਂ, ਸਾਰੀਆਂ ਫਾੜੀਆਂ ਨੂੰ ਆਪਣਾ ਜਿਹੜਾ ਨਮਕ ਲੱਗ ਸਕੇ। ਤਾਂ ਲਓ ਜੀ, ਇਹਨੂੰ ਹੁਣ ਆਪਾਂ ਛੱਡ ਦਾਂਗੇ ਇਸੇ ਤਰ੍ਹਾਂ ਘੱਟੋ ਘੱਟ 10 ਮਿੰਟ ਦੇ ਲਈ, ਨਮਕ ਆ ਜਿਹੜਾ ਆਪਣਾ ਪਾਣੀ ਛੱਡ ਸਕੇ। ਤਾਂ ਉਨੀ ਦੇਰ ਆਪਾਂ ਕਰ ਲਾਂਗੇ ਮਸਾਲਾ ਤਿਆਰ। ਲਓ ਜੀ, ਚੁੱਲ੍ਹੇ ਤੇ ਰੱਖਾਂਗੇ ਆਪਾਂ ਪੈਨ। ਇੱਕ ਚਮਚ ਪਾਵਾਂਗੇ ਆਪਾਂ ਕਲੌਂਜੀ ਦਾ, ਇੱਕ ਚਮਚ ਹੀ ਲਿਆ ਆਪਾਂ ਅਜਵਾਇਣ ਦਾ। ਤਾਂ ਇਹਨਾਂ ਨੂੰ ਆਪਾਂ ਹਲਕਾ ਜਿਹਾ ਭੁੰਨਾਂਗੇ। ਜੇਕਰ ਇਹਨਾਂ ਦੇ ਵਿੱਚ ਥੋੜ੍ਹਾ ਬਹੁਤ ਵੀ ਮੋਇਸਚਰ ਆ ਤਾਂ ਉਹ ਆਪਣਾ ਸੁੱਕ ਸਕੇ, ਤੇ ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਭੁੰਨ ਲਾਂਗੇ। ਅਜਵਾਇਣ ਤੇ ਕਲੌਂਜੀ ਆ ਜਿਹੜੀ ਆਪਣੀ ਭੁੱਜ ਚੁੱਕੀ ਆ, ਤਾਂ ਇਹਨੂੰ ਹੁਣ ਆਪਾਂ ਕੱਢ ਲਾਂਗੇ। ਸੌਂਫ ਦਾ ਜਿਹੜਾ ਮੋਇਸਚਰ ਆ ਚੰਗੀ ਤਰ੍ਹਾਂ ਆਪਾਂ ਖਤਮ ਕਰਾਂਗੇ। ਤਾਂ ਲਓ ਜੀ, ਸੌਂਫ ਦਾ ਜਿਹੜਾ ਮੋਇਸਚਰ ਆ ਖਤਮ ਹੋ ਚੁੱਕਿਆ ਤੇ ਹੁਣ ਆਪਾਂ ਇਹਨੂੰ ਲਾਹ ਲਾਂਗੇ ਤੇ ਠੰਡੀ ਕਰਕੇ ਆਪਾਂ ਇਹਨੂੰ ਮਿਕਸੀ ਦੇ ਵਿੱਚ ਦਰਦਰਾ ਜਿਹਾ ਪੀਸ ਲਾਂਗੇ। ਤਾਂ ਲਓ ਜੀ, ਸੌਂਫ ਆ ਜਿਹੜੀ ਆਪਾਂ ਠੰਡੀ ਕਰ ਲਈ ਹੈ ਤੇ ਹੁਣ ਆਪਾਂ ਇਹਨੂੰ ਦਰਦਰਾ ਜਿਹਾ ਪੀਸ ਲਾਂਗੇ। ਜ਼ਿਆਦਾ ਜਿਹੜਾ ਆਪਾਂ ਇਹਦਾ ਪਾਊਡਰ ਨਹੀਂ ਬਣਾਉਣਾ ਹੈਗਾ। ਤਾਂ ਲਓ ਜੀ, ਇਸ ਤਰ੍ਹਾਂ ਜਿਹੜਾ ਤੁਸੀਂ ਇਹਨੂੰ ਦਰਦਰਾ ਜਿਹਾ ਪੀਸ ਲੈਣਾ, ਦੇਖ ਸਕਦੇ ਹੋ। ਤਾਂ ਲਓ ਜੀ, ਹੁਣ ਕਲੌਂਜੀ ਤੇ ਅਜਵਾਇਣ ਜਿਹੜੀ ਆਪਾਂ ਭੁੰਨ ਕੇ ਰੱਖੀ ਉਹ ਪਾ ਲਾਂਗੇ। ਇੱਕ ਚਮਚ ਲਿਆ ਜੀ ਆਪਾਂ ਕਾਲੀ ਮਿਰਚ ਪਾਊਡਰ ਦਾ, ਇੱਕ ਚਮਚ ਪਾਵਾਂਗੇ ਆਪਾਂ ਕਸ਼ਮੀਰੀ ਰੈੱਡ chilli ਪਾਊਡਰ। ਤਾਂ ਹੁਣ ਪਾਵਾਂਗੇ ਆਪਾਂ ਸੌਂਫ ਜਿਹੜੀ ਆਪਾਂ ਦਰਦਰੀ ਜਿਹੀ ਪੀਸੀ ਹੋਈ ਆ। ਤਾਂ ਹੁਣ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਹਿੰਗ। ਹਿੰਗ ਆ ਜਿਹੜੀ ਆ 10 ਗ੍ਰਾਮ ਦੀ ਡੱਬੀ ਆ ਆਪਣੇ ਕੋਲੇ, ਤੇ ਆਪਾਂ ਪਾਵਾਂਗੇ ਇਹਦੇ ਵਿੱਚ 5 ਗ੍ਰਾਮ ਹਿੰਗ ਆ ਜਿਹੜੀ ਤੁਸੀਂ ਜ਼ਰੂਰ ਪਾਉਣੀ ਆ। ਇਹਦੇ ਨਾਲ ਇੱਕ ਤਾਂ ਜਿਹੜਾ ਅਚਾਰ ਦਾ ਫਲੇਵਰ ਆ ਉਹ ਵੀ ਬਹੁਤ ਵਧੀਆ ਹੋ ਜਾਊਗਾ ਤੁਹਾਡਾ, ਤੇ ਬਾਕੀ ਜਿਹੜਾ ਹਾਜ਼ਮੇ ਨੂੰ ਬਹੁਤ ਵਧੀਆ ਹੁੰਦੀ ਹੈ ਹਿੰਗ ਆਪਣੇ। ਤਾਂ ਲਓ ਜੀ, 5 ਗ੍ਰਾਮ ਆ ਜਿਹੜੀ ਆਪਾਂ ਹਿੰਗ ਪਾ ਦਿੱਤੀ ਇਹਦੇ ਵਿੱਚ। ਤਾਂ ਹੁਣ ਆਪਾਂ ਕਰਾਂਗੇ ਜੀ ਇਹਨੂੰ ਮਿਕਸ ਚੰਗੀ ਤਰ੍ਹਾਂ। ਤਾਂ ਦੇਖ ਸਕਦੇ ਹੋ ਤੁਸੀਂ ਨਮਕ ਨੇ ਆ ਜਿਹੜਾ ਆਪਣਾ ਪਾਣੀ ਕਿੰਨਾ ਛੱਡਿਆ ਹੋਇਆ। ਤਾਂ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਇਸ ਅਚਾਰ ਦੇ ਵਿੱਚ ਨਾ ਤਾਂ ਤੁਹਾਨੂੰ ਕੋਈ ਸਰ੍ਹੋਂ ਦਾ ਤੇਲ ਪਾਉਣ ਦੀ ਲੋੜ ਆ ਤੇ ਨਾ ਹੀ ਤੁਹਾਨੂੰ ਕੋਈ ਸਿਰਕਾ ਪਾਉਣ ਦੀ ਲੋੜ ਆ। ਬਸ ਜਿੰਨਾ ਸਮਾਨ ਮੈਂ ਤੁਹਾਨੂੰ ਦੱਸਿਆ ਇੰਨਾ ਸਮਾਨ ਪਾਉਣਾ ਤੁਸੀਂ, ਤੇ ਅਚਾਰ ਆ ਜਿਹੜਾ ਤੁਹਾਡਾ 1 ਸਾਲ ਦੇ ਲਈ ਘੱਟੋ ਘੱਟ ਖਰਾਬ ਨਹੀਂ ਹੋਵੇਗਾ ਜੇਕਰ ਤੁਸੀਂ ਮੇਰੇ ਸੇਮ ਤਰੀਕੇ ਦੇ ਨਾਲ ਪਾਓਗੇ। ਤੇ ਤੁਸੀਂ ਟਰਾਈ ਜ਼ਰੂਰ ਕਰਨਾ ਮੇਰੀ ਇਸ ਰੈਸਪੀ ਨੂੰ। ਅਚਾਰ ਆ ਜਿਹੜਾ ਤੁਹਾਡਾ ਬਹੁਤ ਹੀ ਜ਼ਿਆਦਾ ਵਧੀਆ ਬਣੂਗਾ ਤੇ ਕਦੇ ਵੀ ਖਰਾਬ ਨਹੀਂ ਹੋਵੇਗਾ।
ਤੇ ਲਓ ਜੀ, ਮਸਾਲੇ ਆ ਜਿਹੜੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਏ ਆ। ਤਾਂ ਦੇਖ ਸਕਦੇ ਹੋ ਤੁਸੀਂ, ਸਾਰੀਆਂ ਫਾੜੀਆਂ ਨੂੰ ਮਸਾਲਾ ਜਿਹੜਾ ਆਪਣਾ ਲੱਗ ਚੁੱਕਿਆ। ਤਾਂ ਲਓ ਜੀ, ਨਿੰਬੂ ਦਾ ਅਚਾਰ ਪੈਕ ਕਰਨ ਦੇ ਲਈ ਆਪਾਂ ਕੱਚ ਦਾ ਜਾਰ ਲਿਆ। ਇਹਨੂੰ ਆਪਾਂ ਗਰਮ ਪਾਣੀ ਦੇ ਨਾਲ ਧੋ ਕੇ 2 ਤੋਂ 3 ਘੰਟਿਆਂ ਦੀ ਧੁੱਪ ਲਵਾ ਕੇ ਤਾਂ ਕੱਪੜੇ ਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਬਰਤਨ ਆ ਜਿਹੜਾ ਤੁਹਾਡਾ ਅੰਦਰ ਤੋਂ ਯਾਨੀ ਕਿ ਸਿੱਲਾ ਨਹੀਂ ਹੋਣਾ ਚਾਹੀਦਾ, ਇੰਨਾ ਕੁ ਤੁਸੀਂ ਧਿਆਨ ਰੱਖਣਾ। ਨਿੰਬੂ ਦਾ ਅਚਾਰ ਆ ਜਿਹੜਾ ਤੁਸੀਂ 7 ਤੋਂ 8 ਦਿਨ ਦੀ ਧੁੱਪ ਦੇ ਵਿੱਚ ਰੱਖਣਾ। ਡੇਲੀ ਤੁਸੀਂ ਇਹਨੂੰ 2 ਤੋਂ 3 ਘੰਟਿਆਂ ਦੀ ਧੁੱਪ ਲਵਾਉਣੀ ਆ ਤੇ 2 ਤੋਂ 3 ਵਾਰੀ ਤੁਸੀਂ ਇਹਨੂੰ ਦਿਨ ਦੇ ਵਿੱਚ ਹਿਲਾਉਣਾ। ਫੇਰ ਆ ਜਿਹੜਾ ਅਚਾਰ ਆ ਤੁਹਾਡਾ 10 ਤੋਂ 12 ਦਿਨਾਂ ਦੇ ਵਿੱਚ ਯਾਨੀ ਕਿ ਖਾਣ ਵਾਲਾ ਹੋ ਜਾਊਗਾ। ਨਿੰਬੂ ਦੀ ਜਿਹੜੀ ਸਕਿਨ ਆ, ਆਹ ਥੋੜ੍ਹੀ ਜਿਹੀ ਹਾਰਡ ਹੁੰਦੀ ਆ, ਇਹਨੂੰ ਗਲਣ ਤੇ 10 ਤੋਂ 12 ਦਿਨਾਂ ਦਾ ਟਾਈਮ ਲੱਗ ਜਾਂਦਾ। 10 ਤੋਂ 12 ਦਿਨਾਂ ਦੇ ਵਿੱਚ ਵਿੱਚ ਅਚਾਰ ਆ ਜਿਹੜਾ ਤੁਹਾਡਾ ਖਾਣ ਵਾਲਾ ਹੋ ਜਾਊਗਾ। ਤੇ ਡੇਲੀ ਤੁਸੀਂ ਇਹਨੂੰ 2 ਤੋਂ 3 ਵਾਰੀ ਹਿਲਾਉਣਾ ਤੇ 2 ਤੋਂ 3 ਘੰਟਿਆਂ ਦੀ ਤੁਸੀਂ ਇਹਨੂੰ ਧੁੱਪ ਲਵਾਉਣੀ ਆ। ਇੰਨਾ ਕੁ ਧਿਆਨ ਰੱਖਣਾ ਤੁਸੀਂ। ਤੇ ਅਚਾਰ ਦੀ ਤੁਸੀਂ ਲੁੱਕ ਚੈੱਕ ਕਰੋ, ਕਿੱਡੀ ਸੋਹਣੀ ਆਈ ਆਪਣੇ ਅਚਾਰ ਦੀ ਲੁੱਕ। ਤੇ ਇਸ ਤਰੀਕੇ ਦੇ ਨਾਲ ਅਚਾਰ ਆ ਜਿਹੜਾ ਤੁਸੀਂ ਆਪਣੇ ਘਰ ਦੇ ਵਿੱਚ ਜ਼ਰੂਰ ਪਾ ਕੇ ਵੇਖਣਾ। ਲਓ ਜੀ, ਸਾਰਾ ਅਚਾਰ ਆ ਜਿਹੜਾ ਆਪਾਂ ਜਾਰ ਦੇ ਵਿੱਚ ਪਾ ਲਿਆ। ਤੇ ਜਾਰ ਦੇ ਵਿੱਚ ਤੁਸੀਂ ਇੱਕ ਸਾਫ਼ ਚਮਚ ਰੱਖਣਾ, ਉਸੇ ਦੇ ਨਾਲ ਹੀ ਤੁਸੀਂ ਇਹਨੂੰ ਡੇਲੀ ਹਿਲਾਉਣਾ ਤੇ ਉਸੇ ਦੇ ਨਾਲ ਹੀ ਤੁਸੀਂ ਇਹਨੂੰ ਕੱਢਣਾ। ਕੱਢਣ ਦੇ ਸਮੇਂ ਤੁਸੀਂ ਧਿਆਨ ਰੱਖਣਾ ਵੀ ਤੁਹਾਡੇ ਹੱਥ ਆ ਜਿਹੜੇ ਇਹਨੂੰ ਗਿੱਲੇ ਨਾ ਲੱਗਣ। ਤੇ ਅਚਾਰ ਆ ਜਿਹੜਾ ਤੁਹਾਡਾ ਕਦੇ ਵੀ ਖਰਾਬ ਨਹੀਂ ਹੋਵੇਗਾ। ਤਾਂ ਜੇਕਰ ਤੁਹਾਨੂੰ ਮੇਰੇ ਨਿੰਬੂ ਦੇ ਅਚਾਰ ਦੀ ਰੈਸਪੀ ਆਈ ਹੈ ਪਸੰਦ, ਤਾਂ ਫਿਰ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਯਾਰਾਂ ਮਿੱਤਰਾਂ 'ਚ ਕਰ ਦਿਓ ਜੀ ਸ਼ੇਅਰ। ਮਿਲਾਂਗੇ ਜੀ ਫਿਰ ਆਪਾਂ ਤੁਹਾਨੂੰ ਕਿਸੇ ਨਵੀਂ ਰੈਸਪੀ ਦੇ ਨਾਲ। ਵੀਡੀਓ ਵੇਖਣ ਲਈ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।